ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਠੀਕ ਹੈ, ਵਧੀਆ।
ਪਹਿਲਾਂ ਤਾਂ ਬਹੁਤ ਬਹੁਤ ਤੁਹਾਡਾ ਸ਼ੁਕਰੀਆ, ਤੁਸੀਂ ਟਾਈਮ ਦਿੱਤਾ ਜੀ ਸਾਨੂੰ। ਤੇ ਆਪਣਾ ਨਾਮ ਦੱਸੋ ਜੀ ਸਭ ਤੋਂ ਪਹਿਲਾਂ।
ਰਾਧੇ ਫਰੂਟ ਚਾਟ।
ਫਰੂਟ ਚਾਟ। ਤੇ ਕਿੰਨਾ ਟਾਈਮ ਹੋ ਗਿਆ ਜੀ ਤੁਹਾਨੂੰ?
ਮੈਨੂੰ 24 ਸਾਲ ਹੋ ਗਏ ਲਾਉਂਦਿਆਂ ਜੀ।
ਅੱਛਾ ਜੀ।
ਹਾਂਜੀ।
ਤੇ ਇਹ ਫਰੂਟ ਚਾਟ ਦਾ ਹੀ ਕੰਮ ਕਰਦੇ?
ਇਹੋ ਹੀ ਬੇਲਪੂੜੀ, ਫਰੂਟ ਚਾਟ।
ਅੱਛਾ ਜੀ।
ਤਿੰਨ ਚੀਜ਼ਾਂ ਹੁੰਦੀਆਂ, ਬੇਲਪੂੜੀ, ਫਰੂਟ ਚਾਟ, ਚਾਟ ਵਾਲਾ ਬਰਗਰ ਹੁੰਦਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਇਹ ਲੋਕੇਸ਼ਨ ਤੁਹਾਡੀ ਕਿੱਥੇ ਜੇ?
ਮੇਰੀ ਇਹੋ ਹਜੀਰਾ ਪਾਰਕ।
ਹਜੀਰਾ ਪਾਰਕ ਦੇ ਸਾਹਮਣੇ?
ਹਾਂਜੀ, ਹਾਂਜੀ।
ਠੀਕ ਹੈ ਜੀ। ਤੇ ਫਰੂਟ ਚਾਟ ਇੱਕ ਕਰੋ ਹਾਂ ਜੀ ਤਿਆਰ।
ਲਓ ਜੀ, ਪਹਿਲਾਂ ਪਾਵਾਂਗੇ ਸ਼ੱਕਰਕੰਦੀ।
ਅੱਛਾ ਜੀ। ਤੇ ਕਿੰਨੀਆਂ ਆਈਟਮਾਂ ਪਾ ਦਿੰਦੇ ਤੁਸੀਂ ਇਹ 'ਚ?
ਸ਼ੱਕਰਕੰਦੀ ਪਾਵਾਂਗੇ ਜੀ ਪਹਿਲਾਂ।
ਠੀਕ ਹੈ ਜੀ।
ਫੇਰ ਪਾਵਾਂਗੇ ਕਚਾਲੂ।
ਕਚਾਲੂ।
ਫੇਰ ਪਾਵਾਂਗੇ ਪਪੀਤਾ।
ਇਹ ਸਾਰਾ ਫਰੈਸ਼ ਹੀ ਲਿਆਉਂਦੇ ਤੁਸੀਂ ਫਰੂਟ ਸਾਰਾ
ਸਾਰਾ, ਜੀ? ਸਾਰਾ ਫਰੈਸ਼ ਡੇਲੀ।
ਠੀਕ ਹੈ ਜੀ।
ਲਓ ਜੀ, ਇਹ ਪਪੀਤਾ, ਫੇਰ ਪਾਵਾਂਗੇ ਅਨਾਰ, ਫੇਰ ਪਾਵਾਂਗੇ ਅੰਗੂਰ।
ਫਰੂਟ ਤੁਹਾਡੇ ਫਰੈਸ਼ ਹੈ ਅੰਕਲ ਜੀ ਸਾਰੇ, ਹੈ ਨਾ?
ਹਾਂਜੀ, ਹਾਂਜੀ। ਫੇਰ ਪਾਵਾਂਗੇ ਬਨਾਨਾ।
ਇਹ ਕਿੰਨੇ ਸਾਲ ਤੋਂ ਦੱਸਿਆ ਤੁਸੀਂ ਕੰਮ ਕਰਦੇ ਆ?
24 ਸਾਲ ਤੋਂ ਜੀ।
ਤੇ ਤੁਸੀਂ ਸਟਾਰਟ ਕੀਤਾ ਹੈ ਕਿ ਜਾਂ?
ਨਹੀਂ, ਮੈਂ ਹੀ ਸਟਾਰਟ ਕੀਤਾ ਪੁੱਤਰ।
ਅੱਛਾ ਜੀ।
ਹਾਂ।
ਠੀਕ ਹੈ ਜੀ।
ਫੇਰ ਪਾਵਾਂਗੇ ਅਸੀਂ ਐਪਲ।
ਇਹ 8-10 ਤਰ੍ਹਾਂ ਦਾ ਫਰੂਟ ਤੁਸੀਂ ਪਾਉਂਦੇ ਜੀ?
ਹਾਂਜੀ, ਹਾਂਜੀ, ਸਾਰੀ ਵੈਰਾਈਟੀ ਪਾ ਕੇ ਦਈ ਦੀ।
ਠੀਕ ਹੈ ਜੀ।
ਹੁਣ ਇਹ ਪਾਵਾਂਗੇ ਮਸਾਲੇ।
ਅੱਛਾ ਜੀ।
ਮਸਾਲੇ ਸਾਰੇ ਆਪਣੇ ਬਣੇ ਦੇ ਆ।
ਠੀਕ ਹੈ ਜੀ।
ਇਹ ਅੰਬਚੂਰਾ।
ਅੱਛਾ ਜੀ।
ਇਹ ਜਵੈਣ, ਜਵੈਣ।
ਮਸਾਲਾ ਤਾਂ ਨਹੀਂ ਜਿੱਦਾਂ ਕਹਿੰਦੇ?
ਨਾ, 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 ਕੋਈ ਸੀਕਰੇਟ। ਆਹ ਜਵੈਣ ਹੈ, ਇਹ ਅੰਬਚੂਰਾ ਹੈ।
ਅੱਛਾ ਜੀ।
ਆਹ ਕਾਲਾ ਨਮਕ ਹੈ।
ਠੀਕ ਹੈ ਜੀ।
ਤੇ ਆਹ ਲਾਲ ਮਿਰਚ ਹੈ ਜੀ।
ਠੀਕ ਹੈ ਜੀ।
ਹਾਂ, ਹੁਣ ਪਾਵਾਂਗੇ ਅਸੀਂ ਇਮਲੀ।
ਅੱਛਾ ਜੀ। ਇਹ ਪਿਓਰ ਇਮਲੀ ਹੈ ਤੁਸੀਂ ਆਪ ਹੀ ਤਿਆਰ ਕਰਦੇ?
ਪਿਓਰ, ਜੀ? ਪਿਓਰ ਇਮਲੀ ਜੀ, ਪਿਓਰ ਇਮਲੀ। ਇਹ ਵੀ ਆਪ ਹੀ ਸਾਰਾ ਕੰਮ ਸਮਾਨ ਆਪਣਾ ਹੀ ਤਿਆਰ ਕੀਤਾ।
ਠੀਕ ਹੈ ਜੀ।
ਇਹ ਜੀ ਬਣ ਗਈ ਫਰੂਟ ਚਾਟ।
ਅੱਛਾ ਜੀ। ਇਹ ਨਾਲ ਵੀ ਚਟਨੀ ਇੱਕ ਰੱਖੀ ਤੁਸੀਂ, ਉਹ
ਇੱਕ ਕਿਹੜੀ ਹੈ? ਆਹ ਮਿੱਠੀ ਚਟਨੀ ਹੈ।
ਠੀਕ ਹੈ ਜੀ।
ਇਹ ਵੀ ਆਪ ਬਣਾਈ ਦੀ ਹੈ।
ਇਹ ਕਾਹਦੀ ਬਣਾਉਂਦੇ ਜੇ?
ਇਹ ਖੰਡ ਦੀ। ਅੱਛਾ ਜੀ। ਤੇ ਇਮਲੀ ਦੀ।
ਇੱਕ ਗੁੜ ਵਾਲੀ ਚਟਨੀ ਵੀ ਤਿਆਰ?
ਨਹੀਂ, ਉਹ ਗੁੜ ਵਾਲੀ ਨਹੀਂ ਜੀ ਬਣਾਉਂਦਾ ਮੈਂ, 24 ਸਾਲ ਹੋ ਗਏ ਇਹੋ ਹੀ ਬਣਾਉਣ ਡਿਆ।
ਇਹ ਤੁਹਾਡੇ ਇਹਦੇ ਵਿੱਚ ਨਹੀਂ ਵਰਤੀ ਜਾਂਦੀ?
ਮੇਰੇ ਇਹੋ ਹੀ ਗਾਹਕ ਬੜੀ ਬੜੀ ਦੂਰੋਂ ਆਉਂਦੇ ਆ, ਅਮਰੀਕਾ, ਕੈਨੇਡਾ, ਆਸਟ੍ਰੇਲੀਆ।
ਅੱਛਾ ਜੀ।
ਹਰ ਦੂਰੋਂ ਦੂਰੋਂ ਗਾਹਕ ਆਉਂਦੇ ਖਾਣ ਵਾਸਤੇ।
ਠੀਕ ਹੈ ਜੀ। ਤੇ ਇਹਦੇ ਚ ਕਾਹਦੀ ਪਾਉਂਦੇ ਜੇ, ਕੀ ਪਾਉਂਦੇ ਜੇ?
ਇਮਲੀ ਪਾਉਂਦੇ ਆ ਤੇ ਖੰਡ ਪਾਉਂਦੇ ਆ।
ਠੀਕ ਹੈ ਜੀ।
ਹਾਂਜੀ, ਹਾਂਜੀ। ਇਹ ਚਾਟ ਬਣਾ ਕੇ ਅਸੀਂ ਉੱਪਰ ਪਾ ਦੇਣਾ ਤੁਹਾਨੂੰ। ਇਹ ਹੁਣ ਚਾਟ ਤਿਆਰ ਹੋ ਗਈ।
ਠੀਕ ਹੈ ਜੀ। ਤੇ ਕੀ ਰੇਟ ਕੀ ਰੱਖਿਆ ਜੀ ਪਲੇਟ ਦਾ?
ਵੇਖੋ ਜੀ, ਅਸੀਂ ਤੇ ਆਹ ਜਿਹੜੀ ਫੁੱਲ ਪਲੇਟ ਹੈ, 100 ਰੁਪਏ ਦਿੰਦੇ ਆਂ।
ਠੀਕ ਹੈ।
ਛੋਟੀ ਪਲੇਟ 50 ਰੁਪਏ ਦਿੰਦੇ ਆਂ।
ਅੱਛਾ ਜੀ।
ਹੁਣ ਅਸੀਂ ਇੱਥੇ ਪਾਵਾਂਗੇ ਭੁਜੀਆ।
ਇਹ ਨਮਕੀਨ ਵੀ ਪੈਂਦਾ?
ਹਾਂਜੀ, ਹਾਂਜੀ।
ਫੇਰ ਪੈ ਗਈ ਇਹ ਤੇ ਚਟਨੀ।
ਕੰਜੂਸੀ ਕੋਈ ਨਹੀਂ ਗੱਲ ਕਰਨੀ।
ਨਾ ਜੀ ਨਾ, ਖੁੱਲ੍ਹੇ ਦਿਲ ਜੀ, ਖੁੱਲ੍ਹਾ ਈ।
ਇਹ ਚਟਨੀ ਵਗੈਰਾ ਤੁਸੀਂ ਆਪ ਤਿਆਰ ਕਰਦੇ ਸਾਰੀ?
ਸਭ ਕੁਝ।
ਠੀਕ ਹੈ ਜੀ।
ਚੈੱਕ ਕਰੋ, ਤੁਹਾਨੂੰ ਆਪੇ ਪਤਾ ਲੱਗ ਜਾਏਗਾ ਜੀ।
ਠੀਕ ਹੈ ਜੀ, ਠੀਕ ਹੈ। ਤੇ ਇੱਕ ਵਾਰੀ ਲੋਕੇਸ਼ਨ ਫੇਰ ਦੱਸ ਦਿਓ ਅੰਕਲ ਜੀ ਆਪਣੀ।
ਹਜੀਰਾ ਪਾਰਕ, ਹਜੀਰਾ ਪਾਰਕ।
ਬਟਾਲਾ?
ਬਟਾਲਾ ਹਜੀਰਾ ਪਾਰਕ।
ਤੇ ਇੱਕ ਵਾਰੀ ਆਪਣਾ ਮੋਬਾਈਲ ਨੰਬਰ ਵੀ ਜ਼ਰੂਰ ਦੱਸ ਦਿਓ ਜੀ।
ਮੋਬਾਈਲ ਨੰਬਰ ਜੀ ਮੇਰਾ ਹੈਗਾ ਜੀ 9779335906।
ਲਓ ਜੀ, ਆਪਣਾ ਫਰੂਟ ਚਾਟ ਤਿਆਰ ਹੋ ਚੁੱਕਾ ਤੇ ਬਾਕੀ ਹੁਣ ਟੇਸਟ ਕਰਦੇ ਆਂ ਚੈੱਕ। ਤੇ ਅੰਕਲ ਨੇ ਚਟਨੀ ਚੁਟਨੀ ਕਾਫੀ ਪਾਈ ਆ, ਉੱਤੇ ਨਮਕੀਨ ਭੁਜੀਆ ਵੀ ਪਾਇਆ ਤੇ ਦੱਸਦੇ ਆਂ ਜੀ। ਇੱਕ ਬਾਈਟ ਹੋਰ ਲੈ ਲਈਏ, ਫੇਰ ਦੱਸਦੇ ਆਂ। ਬਹੁਤ ਵਧੀਆ ਟੇਸਟ ਆ ਜੀ। ਫਰੂਟ ਦਾ ਟੇਸਟ ਤੇ ਤੁਹਾਨੂੰ ਪਤਾ ਹੀ ਆ, ਬਾਕੀ ਚਟਨੀ ਦਾ ਕਮਾਲ ਆ ਸਾਰਾ। ਤੇ ਬਹੁਤ ਵਧੀਆ ਖੱਟੀ ਮਿੱਠੀ ਚਟਨੀ ਬਣਾਈ ਆ ਤੇ ਬਹੁਤ ਵਧੀਆ। ਜ਼ਰੂਰ ਤੁਸੀਂ ਵੀ ਆਓ, ਇਹ ਪਾਰਕ ਦੇ ਅੱਗੇ ਫਰੰਟ ਤੇ ਅੰਕਲ ਹੁਣਾਂ ਦੀ ਕਾਰਟ ਆ ਤੇ ਜ਼ਰੂਰ ਆ ਕੇ ਤੁਸੀਂ ਫਰੂਟ ਚਾਟ ਖਾ ਕੇ ਜਾਓ ਜੀ।